ਇੱਧਰ ਮਾਰ ਹੋਈ ਜਾਂਦੀ ਆ, ਹੈ ਇੱਧਰ ਪੁੱਤ ਹੋਈ ਜਾਂਦਾ ਵਾ। ਹਾਲਾਤ ਦੇਖ ਲਓ ਕੀ ਨੇ।
ਮੇਰਾ ਬੱਚਾ ਵਾ ਇਹ, ਮੇਰੇ ਤਿੰਨਾਂ ਮਹੀਨਿਆਂ ਦਾ ਸੀ ਆ ਛੋਟਾ ਬੇਟਾ।
ਹੂੰ
ਜਦੋਂ ਦਾ ਮੈਂ ਇੱਥੇ ਪੈਸੇ ਲਾਉਣ ਡਈ ਥੱਬਿਆਂ, ਇਹਦੇ ਲੀਵਰ 'ਚ ਫੰਕਸ਼ਨ ਬਹੁਤ ਰਹਿੰਦੀ ਆ ਹਰਦਮ।
ਕੀ ਹੋਇਆ ਕੀ ਇਹਨੂੰ? ਹੂੰ
ਛੇ ਮਹੀਨੇ ਦੋ ਮਹੀਨੇ ਲੰਘਦੇ ਆ। ਹੁਣ ਵੀ ਸਤਾਰਾਂ ਸੌ ਦੇ ਟੈਸਟ ਕਰਾਏ, ਅੱਜ ਲੈ ਕੇ ਆਇਆ ਵਾ।
ਹੋਇਆ ਕੀ ਤੈਨੂੰ ਪੁੱਤ?
ਅੰਕਲ ਜੀ, ਲੀਵਰ 'ਚ ਗਰਮੀ ਰਹਿੰਦੀ ਤੇ ਸੋ ਗੁਰਦਿਆਂ 'ਚ ਸੋਜ ਪੈਂਦੀ।
ਕੀ ਲੱਗਦਾ ਨਹੀਂ ਘਰ ਵੇਖ ਕੇ ਕਦੀ ਕਿਹਾ ਨਹੀਂ ਰੱਬ ਨੂੰ, ਰੱਬਾ ਸਾਡਾ ਵੀ ਘਰ ਬਣਾ ਦੇ ਕਦੇ?
ਆਪਾਂ ਆਖਿਆ ਰੱਬ ਨੂੰ, ਆਖਿਆ ਰੱਬ ਨੂੰ ਘਰ ਬਣਾ।
ਹੂੰ ਉਹ ਰੋਣਾ ਨਹੀਂ, ਰੋਣਾ ਨਹੀਂ ਪੁੱਤ। ਵੇਖੋ ਤੁਸੀਂ ਦੇਖ ਸਕਦੇ ਹੋ ਪੁੱਤ, ਰੋਣਾ ਨਹੀਂ ਆ।
ਵੀ ਜਿਹੜਾ ਪੈਸਾ ਚਾਰ ਜੋੜ ਵੀ ਲਈਏ ਨਾ, ਤੇ ਸਾਡੇ ਮੁੰਡੇ ਦੇ ਉਸ ਵੇਲੇ ਡਿੱਗ ਪੈਂਦਾ, ਬਿਮਾਰੀ ਕੋਈ ਨਾ ਕੋਈ ਸ਼ੁਰੂ ਹੋ ਜਾਂਦੀ ਇਹਨੂੰ।
ਹੂੰ ਹੂੰ
ਬੜੇ ਧੱਕੇ ਖਾਦੇ, ਮੈਂ ਬੜੀ ਬੜੀ ਦੂਰ ਤੱਕ ਲੈ ਕੇ ਗਈ ਇਹਨੂੰ।
ਹੂੰ
ਹਾਲਾਤ ਜੇ ਮੀਂਹ ਕਰਕੇ ਹੋਏ ਉੱਧਰ, ਚੱਲ ਮਹਾਰਾਜ ਪਹਿਲਾਂ ਵੀ ਟਾਈਮ ਪਾਸ ਹੋਈ ਜਾਂਦੇ ਵਧੀਆ।
ਹੂੰ
ਜਿੱਦਣ ਦਾ ਮੀਂਹ ਪੈਣ ਡਿਆ ਬਿਲਕੁਲ ਹੀ ਹੋ ਗਿਆ ਜ਼ਿਆਦਾ।
ਤੇ ਅਸੀਂ ਦੇਖਿਆ ਕਿ ਅੰਦਰ ਕਮਰੇ 'ਚ ਸਮਾਨ ਵੀ ਕੋਈ ਨਹੀਂ ਆ, ਸਮਾਨ ਕਿੱਥੇ ਸਾਰਾ ਖਰਾਬ ਹੋ ਗਿਆ?
ਲੱਗਾ ਜੋ ਸਾਰਾ ਕੱਟ ਕੱਟ ਲਾਇਆ ਆ, ਸਾਰਾ ਟੁੱਟ ਫੁੱਟ ਗਿਆ।
ਹੂੰ
ਵੇਖੋ ਕੀ ਹਾਲ ਬਣਿਆ।
ਤੇ ਮੰਮਾ ਨੂੰ ਕਹੀ ਕਹਿੰਦੇ ਮੰਮਾ ਬਸ ਸੋਹਣਾ ਘਰ ਬਣਾਈਏਗਾ ਜੀ?
ਕਿਹਾ ਜੋ।
ਤੇ ਰੱਬ ਨੂੰ ਕਿਹਾ ਕਿ ਰੱਬ ਨੂੰ
ਰੱਬ ਨੂੰ ਕਹੀਦਾ ਨਹੀਂ ਪਾਉਂਦਾ।
ਰੱਬ ਨਹੀਂ ਪਾਉਂਦਾ? ਇੱਕ ਵਾਰੀ ਕਹਿ ਮੇਰੇ ਸਾਹਮਣੇ ਰੱਬ ਨੂੰ, ਕਹਿ ਭਲਾ ਰੱਬ ਨੂੰ ਕਿਉਂ ਨਹੀਂ ਸੁਣਦਾ ਰੱਬ? ਹੈਂ
ਰੱਬ ਜੀ, ਸਾਡਾ ਵੀ ਕੋਠਾ ਪਾ ਦਿਓ।
ਕੀ ਕੰਮ ਕੀ ਕਰਦੇ ਹੋ, ਕਿਸ ਤਰ੍ਹਾਂ ਪਰਿਵਾਰ ਦਾ ਗੁਜ਼ਾਰਾ ਕਰਦੇ ਹੋ?
ਘਰਾਂ ਦੇ ਪੋਚੇ ਲਾਉਂਦੇ ਆ ਘਰ ਮੈਂ ਮੇਰੇ ਦਿਹਾੜੀ ਚਾਰ ਸੌ ਰੁਪਏ ਦਿਹਾੜੀ ਚੱਲਣ ਦੀ।
ਹੂੰ ਇਸ ਵੀ ਜਦੋਂ ਦਾ ਮੀਂਹ ਪੈਣ ਲੈਂਦੇ ਉਦੋਂ ਦੀ ਦਿਹਾੜੀ ਬੰਦ ਹੋਈ ਆ, ਫਿਰ ਪਰਿਵਾਰ ਦਾ ਗੁਜ਼ਾਰਾ ਕਿਸ ਤਰ੍ਹਾਂ ਕਰਦੇ ਹੋ?
ਬਸ ਇੱਦਾਂ ਮਹਾਰਾਜ ਕਰੀ ਜਾਂਦਾ ਉੱਪਰ ਵਾਲਾ।
ਪਰ ਮੈਨੂੰ ਇਸ ਵੀ ਸਰਕਾਰਾਂ ਕਹਿੰਦੀਆਂ ਵੀ ਅਸੀਂ ਦਾਅਵੇ ਕਰ ਰਹੀਆਂ ਵੀ ਪਿੰਡ ਪਿੰਡ ਜਾ ਕੇ ਲੋਕਾਂ ਨੂੰ ਰਾਸ਼ਨ ਪਹੁੰਚਾਇਆ ਜਾ ਰਿਹਾ, ਮਦਦ ਕੀਤੀ ਜਾ ਰਹੀ ਆ, ਤੁਹਾਡੇ ਤੱਕ ਕੋਈ ਮਦਦ ਨਹੀਂ ਪਹੁੰਚੀ ਸਰਕਾਰ ਦੀ?
ਅਜੇ ਨਹੀਂ ਆਇਆ, ਅਜੇ ਨਹੀਂ ਆਇਆ। ਉਹ ਸੜਕ 'ਤੇ ਦਿੰਦੇ, ਇੱਥੇ ਨਹੀਂ ਆਇਆ ਕੋਈ ਵੀ, ਕਿਉਂਕਿ ਝੂਠ ਕਿਉਂ ਬੋਲੀਏ, ਸੜਕ 'ਤੇ ਦੇਣ ਡਏ ਆ।
ਹੂੰ
ਜੇ ਸੜਕ 'ਤੇ ਜਾਂਦੇ ਤਾਂ ਉਹ ਜੱਟ ਜ਼ਿਮੀਂਦਾਰ ਭਜਾ ਦਿੰਦੇ ਆ ਵੀ ਬਹੁਤ ਸਾਡੇ ਪਿੰਡ ਦੀ ਇੱਜ਼ਤ ਘਟਣ ਡਈ ਆ। ਉਹ ਗਾੜੀ ਉਹ ਹੱਥ ਜੋੜਦੇ ਟਰਾਲੀਆਂ ਵਾਲੇ ਵੀ ਭੈਣਾਂ ਤੇ ਧੀਆਂ ਭੈਣਾਂ ਪਿੰਡ ਦੀਆਂ ਨਾ ਆਇਓ ਸੜਕ 'ਤੇ, ਤੇ ਆਪਾਂ ਨਹੀਂ ਜਾਂਦੇ।
ਹੂੰ
ਸਮਾਨ ਮੇਰਾ ਮੇਰੇ ਜੇਠ ਵੱਡਾ ਇਹਨਾਂ ਘਰ ਪਿਆ।
ਇਹ ਜਿਹੜਾ ਤੁਸੀਂ ਤਰਪਾਲ ਲਾਈ ਹੈ, ਇਹ ਤੁਹਾਡੀ ਤਰਪਾਲ ਕੋਠੇ ਉੱਤੇ ਲੱਗੀ?
ਪਹਿਲਾਂ ਕਿ ਉਹ ਨਨਾਣ ਆਈ ਹੈ ਮੇਰੀ, ਤੇ ਚਾਰ ਜੀ ਆਪਾਂ ਛੇ ਜੀ ਆ, ਤੇ ਉਹ ਵਿੱਚ ਚਾਰ ਪੰਜ ਛੇ ਜੀ, ਉਹ ਨਹੀਂ ਸੁੱਤਾ ਜਾਂਦਾ ਥੱਲੇ।
ਹੂੰ ਹੂੰ ਹੂੰ
ਅਸੀਂ ਫਿਰ ਉੱਤੇ ਚੜ੍ਹ ਜਾਈਦਾ ਵੀ ਭੀੜ ਭੜਾਕੇ ਸਿਰਫ ਇਹਨਾਂ ਦੇ ਵੀ ਚਾਰ ਮੰਜੀਆਂ ਰਹਿੰਦੀਆਂ, ਤਾਂ ਕਰਕੇ ਉੱਤੇ ਸੌਂਦੇ ਹਾਂ।
ਹੂੰ
ਕੱਲ੍ਹ ਤੁਹਾਨੂੰ ਦੱਸਿਆ ਮਿੱਟੀ ਤਰਪਾਲ ਪੁੱਟ ਕੇ ਮਿੱਟੀ ਪਾਈ, ਉਹ ਝੋਲੀ ਖਾ ਗਈ ਸੱਤ ਫੇਰ ਥੱਲੇ। ਤੇ ਅਸੀਂ ਡਰਦੇ ਨਹੀਂ ਸੌਂਦੇ ਵੀ ਡਿੱਗ ਪਿਆ ਤਾਂ ਕੀ ਕਰਨਾ, ਜੀ ਕੋਈ ਥੱਲੇ ਆ ਗਿਆ ਤੇ ਫਿਰ ਕਿੱਧਰ ਜਾਣਾ ਹੈ। ਨੁਕਸਾਨ ਹੋ ਗਿਆ, ਧੀ ਪੁੱਤ ਵਾਪਸ ਨਹੀਂ ਆਉਂਦੇ, ਨਾ ਜੀ ਵਾਪਸ ਆਉਂਦਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। ਹੜ੍ਹ ਪੀੜਤ ਇਲਾਕੇ ਵਿੱਚ ਪਹੁੰਚੇ ਹਾਂ ਰਮਦਾਸ ਦੇ ਪਿੰਡ ਅਵਾਨ ਵਿੱਚ। ਤਸਵੀਰਾਂ ਤੁਹਾਨੂੰ ਉਸ ਘਰ ਦੀਆਂ ਦਿਖਾਵਾਂਗੇ ਜਿਸ ਘਰ ਵਿੱਚ ਮੀਂਹ ਦੇ ਨਾਲ ਕਾਫੀ ਨੁਕਸਾਨ ਹੋਇਆ ਤੇ ਘਰ ਦਾ ਸਾਰਾ ਸਮਾਨ ਜਿਹੜਾ ਇਸ ਭੈਣ ਦਾ ਤੁਸੀਂ ਦੇਖ ਸਕਦੇ ਹੋ, ਇੱਕੋ ਕਮਰਾ ਵਾ ਜਿਹੜਾ ਉਹ ਵੀ ਕਮਰਾ ਖਰਾਬ ਹੋ ਚੁੱਕਿਆ ਤੇ ਇਹਨੇ ਜਿਹੜਾ ਸਮਾਨ ਵੀ ਆ ਸਾਰਾ ਅ, ਮੀਂਹ ਦੇ ਨਾਲ ਜਿਹੜਾ ਬਰਬਾਦ ਹੋ ਗਿਆ ਵਾ। ਤਸਵੀਰਾਂ ਤੁਹਾਨੂੰ ਸਾਂਝੀ ਕਰ ਰਿਹਾ, ਤੁਸੀਂ ਦੇਖ ਸਕਦੇ ਹੋ ਲੋਕਾਂ ਨੇ ਕੋਠੇ ਉੱਤੇ ਤਰਪਾਲਾਂ ਪਾਈਆਂ, ਤਰੇੜਾਂ ਤੱਕ ਆਈਆਂ ਨੇ ਇਸ ਮਕਾਨ ਵਿੱਚ। ਉਸ ਭੈਣ ਨਾਲ ਗੱਲਬਾਤ ਜ਼ਰੂਰ ਕਰਾਂਗੇ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਿਹਾ। ਅ, ਭੈਣੇ, ਕੀ ਨਾਂ ਕੀ ਤੁਹਾਡਾ, ਕੀ ਹਾਲਾਤ ਕੀ ਹੋ ਗਏ ਤੁਹਾਡੇ ਘਰ ਦੇ?
ਹਾਲਾਤ ਜੇ ਮੀਂਹ ਕਰਕੇ ਹੋਏ ਉਧਰ, ਚੱਲ ਮਹਾਰਾਜ ਪਹਿਲਾਂ ਵੀ ਟਾਈਮ ਪਾਸ ਹੋਈ ਜਾਂਦੇ ਵਧੀਆ, ਜਿੱਦਾਂ ਦਾ ਮੀਂਹ ਪੈਣ ਡਿਆ ਬਿਲਕੁਲ ਹੀ ਹੋ ਗਿਆ ਜ਼ਿਆਦਾ।
ਤੇ ਅਸੀਂ ਦੇਖਿਆ ਕਿ ਅੰਦਰ ਕਮਰੇ 'ਚ ਸਮਾਨ ਵੀ ਕੋਈ ਨਹੀਂ ਆ, ਸਮਾਨ ਕਿੱਥੇ ਸਾਰਾ ਖਰਾਬ ਹੋ ਗਿਆ?
ਲੱਗਾ ਜੋ ਸਾਰਾ ਕੱਟ ਕੱਟ ਲਾਇਆ ਆ, ਸਾਰਾ ਟੁੱਟ ਫੁੱਟ ਗਿਆ, ਵੇਖੋ ਕੀ ਹਾਲ ਬਣਿਆ।
ਹੂੰ ਕਿੰਨੀ ਕੁ ਮਿਹਨਤ ਨਾਲ ਸਮਾਨ ਬਣਾਇਆ ਸੀ, ਕੀ ਕੰਮ ਕੀ ਕਰਦੇ ਹੋ, ਕਿਸ ਤਰ੍ਹਾਂ ਪਰਿਵਾਰ ਦਾ ਗੁਜ਼ਾਰਾ ਕਰਦੇ ਹੋ?
ਮੈਂ ਘਰਾਂ ਦੇ ਪੋਚੇ ਲਾਉਂਦੀ ਆ, ਘਰ ਮੇਰਾ ਮੇਰੇ ਦਿਹਾੜੀ ਚਾਰ ਸੌ ਰੁਪਏ ਦਿਹਾੜੀ ਚੱਲਣ ਦੀ ਬਸ।
ਤੇ ਮੈਨੂੰ ਇਸ ਵੀ ਜਦੋਂ ਦਾ ਮੀਂਹ ਪੈਣ ਲੈਂਦੇ ਉਦੋਂ ਦੀ ਦਿਹਾੜੀ ਬੰਦ ਹੋਈ ਆ, ਫਿਰ ਪਰਿਵਾਰ ਦਾ ਗੁਜ਼ਾਰਾ ਕਿਸ ਤਰ੍ਹਾਂ ਕਰਦੇ ਹੋ?
ਬਸ ਇੱਦਾਂ ਮਹਾਰਾਜ ਕਰੀ ਜਾਂਦਾ ਉੱਪਰ ਵਾਲਾ, ਇੱਦਾਂ ਕਰੀ ਜਾਈਦਾ ਵਾ। ਗੋ
ਪਰ ਕੀ ਲੱਗਦਾ ਨਹੀਂ ਇਹ ਬੱਚੇ ਖਾਣਾ ਮੰਗਦੇ ਨੇ, ਰੋਟੀ ਮੰਗਦੇ ਨੇ, ਕਿੱਥੋਂ ਇੰਤਜ਼ਾਮ ਕਰਦੇ ਹੋ? ਘਰੇ ਰਾਸ਼ਨ ਪਾਣੀ ਤਾਂ ਹੈ ਨਹੀਂ, ਅਸੀਂ ਦੇਖਿਆ ਸਾਰਾ ਤੁਸੀਂ ਸਮਾਨ ਤੇ ਵਿਹਲਾ ਕੀਤਾ।
ਬਸ ਤੇ ਉਦੋਂ ਭਾਜੀ ਆਏ, ਪੰਦਰਾਂ ਕੁ ਸੌ ਰੁਪਇਆ ਦੇ ਕੇ ਗਏ, ਉਹ ਆਪਾਂ ਥੋੜ੍ਹਾ ਥੋੜ੍ਹਾ ਭੋਰ ਕੇ ਖਾਣ ਡਏ ਆ।
ਹੂੰ
ਸੌ ਪੰਜਾਹ ਭੋਰਦੇ, ਜ਼ਿਆਦਾ ਨਹੀਂ ਵੀ ਕਿਸੇ ਫੇਰ ਲੋੜ ਪੈ ਜਾਂਦੀ ਆ।
ਪਰ ਕੀ ਲੱਗਦਾ ਨਹੀਂ ਇਹ ਪਰਿਵਾਰ ਦੇ ਚਾਰ ਜੀ ਦੇ ਤੇ ਪੰਦਰਾਂ ਸੌ ਰੁਪਇਆ ਕਿੰਨੇ ਕੁ ਦਿਨ ਕੱਢੂਗਾ ਤੁਹਾਡਾ ਜਿਹੜਾ ਇਹ?
ਕੋਈ ਨਹੀਂ ਭਾਜੀ, ਭਾਵੇਂ ਦਸ ਦਿਨ ਕੱਢ ਜੇ, ਭਾਵੇਂ ਵੀਹ ਦਿਨ ਕੱਢ ਜੇ, ਇਸ ਕਰਕੇ।
ਹੂੰ ਪਰ ਮੈਨੂੰ ਇਸ ਵੀ ਸਰਕਾਰਾਂ ਕਹਿੰਦੀਆਂ ਵੀ ਅਸੀਂ ਦਾਅਵੇ ਕਰ ਰਹੀਆਂ ਵੀ ਪਿੰਡ ਪਿੰਡ ਜਾ ਕੇ ਲੋਕਾਂ ਨੂੰ ਰਾਸ਼ਨ ਪਹੁੰਚਾਇਆ ਜਾ ਰਿਹਾ, ਮਦਦ ਕੀਤੀ ਜਾ ਰਹੀ ਆ, ਤੁਹਾਡੇ ਤੱਕ ਕੋਈ ਮਦਦ ਨਹੀਂ ਪਹੁੰਚੀ ਸਰਕਾਰ ਦੀ?
ਅਜੇ ਨਹੀਂ ਆਇਆ, ਅਜੇ ਨਹੀਂ ਆਇਆ।
ਹੂੰ
ਉਹ ਸੜਕ 'ਤੇ ਦਿੰਦੇ, ਇੱਥੇ ਨਹੀਂ ਆਇਆ ਕੋਈ ਵੀ।
ਹੂੰ ਤੁਹਾਡੇ ਤੱਕ ਕਿਉਂ ਨਹੀਂ ਆਏ?
ਪਤਾ ਨਹੀਂ, ਉਹਨਾਂ ਦੀ ਮਰਜ਼ੀ ਆ।
ਬੀਬੀ, ਇੱਕ ਵਾਰੀ ਮੁੱਖ ਮੰਤਰੀ ਸਾਹਿਬ ਨੂੰ ਦੱਸ ਦਿਓ ਵੀ ਤੁਹਾਡੇ ਤੱਕ ਵਾਕਈ ਕੋਈ ਰਾਹਤ ਸਮੱਗਰੀ, ਕੋਈ ਖਾਣ ਦਾ ਰਾਸ਼ਨ ਪਾਣੀ ਸਮਾਨ ਪਹੁੰਚਿਆ ਕਿ ਨਹੀਂ ਪਹੁੰਚਿਆ ਹੁਣ ਤੱਕ?
ਨਹੀਂ, ਸਾਡੀ ਗਲੀ 'ਚ ਤਾਂ ਅਜੇ ਤੱਕ ਕੋਈ ਨਹੀਂ ਆਇਆ, ਕਿਉਂਕਿ ਝੂਠ ਕਿਉਂ ਬੋਲੀਏ, ਸੜਕ 'ਤੇ ਦੇਣ ਡਏ ਆ।
ਹੂੰ
ਜੇ ਸੜਕ 'ਤੇ ਜਾਂਦੇ ਤਾਂ ਉਹ ਜੱਟ ਜ਼ਿਮੀਂਦਾਰ ਭਜਾ ਦਿੰਦੇ ਆ ਵੀ ਬਹੁਤ ਸਾਡੇ ਪਿੰਡ ਦੀ ਇੱਜ਼ਤ ਘਟਣ ਡਈ ਆ, ਇੱਦਾਂ ਕਹਿੰਦੇ।
ਪਰ ਕੀ ਲੱਗਦਾ ਨਹੀਂ ਜੇ ਇੱਜ਼ਤ ਘਟਦੀ ਆ ਤੇ ਫਿਰ ਖੁਦ ਕਿਉਂ ਨਹੀਂ ਮਦਦ ਕਰਦੇ? ਨਾਲੇ ਆ ਜਾਤ ਪਾਤ ਦਾ ਤਾਂ ਕੰਮ ਹੋਣਾ ਨਹੀਂ ਚਾਹੀਦਾ। ਜੇਕਰ ਅਸੀਂ ਦੇਖਿਆ ਸਾਡਾ ਗੁਆਂਢੀ ਤੰਗ ਆ, ਸਾਡਾ ਗੁਆਂਢੀ ਗਰੀਬ ਆ, ਤੇ ਸਾਨੂੰ ਗਾਂਹ ਕੇ ਮਦਦ ਕਰਨੀ ਚਾਹੀਦੀ ਆ, ਅਸੀਂ ਫਿਰ ਨਹੀਂ ਕਿਸੇ ਕੋਲ ਮਦਦ ਲੈਂਦੇ।
ਇਹ ਭਾਜੀ ਹੁਣ ਉਹਨਾਂ ਨੂੰ ਚਾਹੀਦਾ ਨਾ, ਸਾਨੂੰ ਥੋੜ੍ਹੀ ਚਾਹੀਦਾ।
ਹੂੰ
ਉਹਨਾਂ ਨੂੰ ਪਤਾ ਲੱਗਣਾ ਚਾਹੀਦਾ ਵੀ ਕਿੱਦਾਂ ਦੇ ਹਾਲਾਤ ਆ ਸਾਡੇ। ਤੇ
ਤੇ ਕਿੰਨੇ ਕੁ ਪਰਿਵਾਰ ਜਿਹੜੇ ਹੁਣ ਨੇ ਜਿਹੜੇ ਬਾਹਰ ਜਾ ਕੇ ਰਾਸ਼ਨ ਲੈਂਦੇ ਨੇ, ਜਿਹੜੇ ਲੋਕੀ ਰਾਸ਼ਨ ਦੇਣ ਵਾਸਤੇ ਆਉਂਦੇ ਨੇ?
ਪਤਾ ਨਹੀਂ ਜੋ ਕੌਣ ਕੌਣ ਜਾਂਦਾ, ਸਾਡੇ ਘਰਾਂ ਚੋਂ ਨਹੀਂ ਕੋਈ ਜਾਂਦਾ, ਸਾਡਾ ਇੰਨਾ ਕੇੜੀਆ ਨਹੀਂ ਜਾਂਦਾ।
ਕੀ ਡਰਨਾ ਹੀ?
ਨਹੀਂ, ਡਰਨਾ ਤੇ ਨਹੀਂ, ਅਸੀਂ ਉੱਦਾਂ ਕਦੀ ਗਏ ਨਹੀਂ ਸੜਕ 'ਤੇ।
ਹੂੰ
ਉਹ ਗਾੜੀ ਉਹ ਹੱਥ ਜੋੜਦੇ ਟਰਾਲੀਆਂ ਵਾਲੇ ਵੀ ਭੈਣਾਂ ਤੇ ਧੀਆਂ ਭੈਣਾਂ ਪਿੰਡ ਦੀਆਂ ਨਾ ਆਇਓ ਸੜਕ 'ਤੇ, ਤੇ ਆਪਾਂ ਨਹੀਂ ਜਾਂਦੇ।
ਹੂੰ ਤੇ ਫਿਰ ਕਿੰਨਾ ਕਿੱਥੇ ਜਾਂਦੇ ਫਿਰ ਰਾਸ਼ਨ ਕਿੱਦਾਂ ਦਿਆ?
ਇੱਦਾਂ ਹੀ ਮਾਂ ਖਾਈ ਜਾਂਦੇ, ਤੁਹਾਨੂੰ ਪਤਾ ਮਹਾਰਾਜ ਟਾਈਮ ਪਾਸ ਕਰਨ ਵਾਲਾ, ਰੱਬ ਉਹ ਕਰਨ ਵਾਲਾ।
ਹੂੰ ਤੇ ਅਸੀਂ ਦੇਖਿਆ ਕਮਰੇ ਦੇ ਹਾਲਾਤ ਵੀ ਬੜੇ ਮਾੜੇ ਨੇ, ਤੀਰਾਂ ਆਈਆਂ ਪਈਆਂ ਥਾਂ ਥਾਂ ਤੇ। ਇਹ ਕਿੰਨਾ ਕੁ ਜਦੋਂ ਰਾਤ ਸੌਂਦੇ ਸੀ, ਕਿੰਨਾ ਕੁ ਹੁੰਦਾ ਸੀ ਰੱਬ ਗਾੜੀ ਵੀ ਰੱਬਾ ਮੀਂਹ ਨਾ ਪਾ ਦੀ ਕਿਤੇ, ਸਾਰੀ ਰਾਤ ਜਾ ਕੇ ਲੰਘਾਉਣੀ ਪੈਣੀ ਜਾਂ ਗਵਾਂਢੀ ਘਰ ਜਾ ਕੇ ਸੌਣਾ ਪੈਣਾ?
ਨਹੀਂ, ਇਹਨਾਂ ਘਰ ਸੌਂਦੇ।
ਹੂੰ
ਸਮਾਨ ਮੇਰਾ ਮੇ ਜੇਠ ਵੱਡਾ ਇਹਨਾਂ ਘਰ ਪਿਆ।
ਇਹ ਜਿਹੜਾ ਤੁਸੀਂ ਤਰਪਾਲ ਲਾਈ ਹੈ, ਇਹ ਤੁਹਾਡੀ ਤਰਪਾਲ ਕੋਠੇ ਉੱਤੇ ਲੱਗੀ?
ਹਾਂਜੀ, ਭਲਾ ਕਿ ਉਹ ਨਨਾਣ ਆਈ ਹੈ ਮੇਰੀ ਤੇ ਚਾਰ ਜੀ ਆਪਾਂ ਛੇ ਜੀ ਆ, ਤੇ ਉਹ ਵਿੱਚ ਚਾਰ ਪੰਜ ਛੇ ਜੀ, ਉਹ ਨਹੀਂ ਸੁੱਤਾ ਜਾਂਦਾ ਥੱਲੇ।
ਹੂੰ ਹੂੰ ਹੂੰ
ਅਸੀਂ ਫਿਰ ਉੱਤੇ ਚੜ੍ਹ ਜਾਈਦਾ ਵੀ ਭੀੜ ਭੜਾਕੇ ਸਿਰਫ ਇਹਨਾਂ ਦੇ ਵੀ ਚਾਰ ਮੰਜੀਆਂ ਲੈਂਦੀਆਂ, ਤਾਂ ਕਰਕੇ ਉੱਤੇ ਸੌਂਦੇ।
ਹੂੰ ਭੈਣੇ, ਅਸੀਂ ਦੇਖਿਆ ਬਾਬੇ ਕਾਰ ਸੇਵਾ ਵਾਲੇ ਉਹ ਵੀ ਰਾਸ਼ਨ ਬੜਾ ਪਹੁੰਚਾ ਰਹੇ ਨੇ, ਸਮਾਜ ਸੇਵੀ ਵੀ ਪਹੁੰਚਿਆ ਨਾ, ਤੁਹਾਡੇ ਤੱਕ ਕੋਈ ਨਹੀਂ ਆਇਆ ਜੀ?
ਨਹੀਂ, ਸਾਡੀ ਗਲੀ 'ਚ ਨਹੀਂ ਕੋਈ ਰਾਸ਼ਨ ਲੈ ਕੇ ਆਇਆ ਕਿ ਝੂਠ ਮਾਰੀਏ।
ਹੂੰ
ਆਉਂਦੀਆਂ ਗੱਡੀਆਂ ਉੱਥੋਂ ਵਾਪਸ ਚੱਲ ਜਾਂਦੀਆਂ। ਦਵਾਈਆਂ ਆਉਂਦੀਆਂ, ਦਵਾਈਆਂ ਨੂੰ ਅਸੀਂ ਕੀ ਕਰਨਾ? ਦਵਾਈਆਂ ਇੰਨੀਆਂ ਇੰਨੀਆਂ ਦੇਣ ਡਏ ਜੋ ਆਂਦੇ ਦਵਾਈਆਂ ਲਈ ਜਾਓ, ਤੇ ਦਵਾਈਆਂ ਲਈ ਆਉਂਦੇ, ਖਾਈ ਜਾਂਦੇ।
ਤੇ ਵੀ ਅਸੀਂ ਬੱਚੇ ਫਿਰ ਕੀ ਮੰਗਦੇ, ਕਹਿੰਦੇ ਨਹੀਂ ਵੀ ਮੰਮਾ ਰੋਟੀ ਖਾਣੀ ਹੈ, ਸਾਨੂੰ ਆਹ ਚੀਜ਼ ਚਾਹੀਦੀ ਆ, ਉਹ ਚੀਜ਼ ਚਾਹੀਦੀ ਆ, ਪੈਸਿਆਂ ਕਿੱਥੋਂ ਤੰਗ ਕਰਦੇ ਬੱਚੇ ਫਿਰ?
ਪੈਦਾ ਕਰਨੀ ਪੈਂਦੀ ਮਾਂ ਪਿਓ ਨੂੰ, ਭਾਵੇਂ ਔਖਾ ਸੌਖਾ ਕਰੇ।
ਹੂੰ
ਰਸ ਜੇ ਜਾਂ ਰਸ ਦੇ ਦਈਦੇ ਜਾਂ ਬ੍ਰੈਡ ਦੇ ਦਈਦੇ, ਦਿਨ ਨੂੰ ਕੋਈ ਰੋਟੀ ਹੋਈ ਪਕਾ ਕੇ ਦੇ ਦਈਦੀ ਖਾਣ ਵਾਸਤੇ।
ਪਰ ਕੀ ਲੱਗਦਾ ਹੁਣ ਜਿਹੜਾ ਸੁਪਨਾ ਤੂੰ ਲੈ ਰਹੀ ਆ ਵੀ ਮੇਰਾ ਘਰ ਬਣਾ ਕੇ ਦੇਣਗੇ ਸਮਾਜ ਸੇਵੀ ਜਾਂ ਪੱਕਾ ਕਰਕੇ ਦੇਣਗੇ, ਕੀ ਲੱਗਦਾ ਤੈਨੂੰ ਯਕੀਨ ਹੈਗਾ ਵਾ?
ਜੇ ਤੇ ਮੇਰੇ ਭਰਾ ਸੱਚੇ ਹੋਣਗੇ ਤੇ ਕਰਕੇ ਦੇਣਗੇ।
ਹੂੰ
ਜੇ ਤੇ ਬੜੀਆਂ ਸਰਕਾਰਾਂ ਆਈਆਂ ਕਰਕੇ ਗਈਆਂ, ਜੇ ਕਰਕੇ ਦੇਣਗੇ ਤੇ ਮੈਂ ਮੰਨ ਜੂ ਵੀ ਠੀਕ ਆ, ਸਰਕਾਰ ਨੇ ਕੀਤਾ ਕੁਛ।
ਹੂੰ ਪਰ ਮੈਨੂੰ ਇਹ ਦੱਸ, ਅਸੀਂ ਦੇਖਿਆ ਕਈ ਅ, ਕਹਿੰਦੇ ਕੱਚੇ ਕੋਠਿਆਂ ਦੇ ਬਾਲਿਆਂ ਵਾਲੇ ਦੇ ਪੈਸੇ ਮਿਲਦੇ ਨੇ, ਤੁਸੀਂ ਉਹ ਫਾਰਮ ਨਹੀਂ ਭਰੇ, ਤੁਹਾਨੂੰ ਨਹੀਂ ਮਿਲੇ ਉਹ?
ਜਨਾਲੇ ਵੀ ਭਰ ਕੇ ਆਏ ਆ, ਇੱਥੋਂ ਵੀ ਆਏ, ਪਿੰਡ 'ਚੋਂ ਵੀ ਆਏ ਆ, ਸਭ ਕੁਛ ਲੈ ਕੇ ਗਏ, ਪਰ ਨਾ ਪੁੱਛਿਆ ਨਹੀਂ ਕਿਸੇ ਨੇ ਆਵਾਜ਼ ਮਾਰ ਕੇ।
ਹੂੰ
ਜੇ ਪੁੱਛੀਏ ਤੇ ਕਹਿੰਦੇ ਅਜੇ ਪਤਾ ਨਹੀਂ ਕਿੰਨੇ ਪੰਜ ਸਾਲ ਲੱਗ ਜਾਣੇ, ਕਿੰਨੇ ਚਿਰ ਲੱਗ ਜਾਣੇ।
ਪਰ ਪੰਜ ਸਾਲ ਤੋਂ ਬਾਅਦ ਸਰਕਾਰ ਬਦਲ ਜਾਣੀ ਆ, ਕਿ ਜਾਂ ਪਹਿਲੀਆਂ ਸਰਕਾਰਾਂ ਆਈਆਂ ਉਦੋਂ ਵੀ ਫਾਰਮ ਨਹੀਂ ਤੁਸੀਂ ਭਰੇ ਕਦੀ?
ਬੜੇ ਭਰੇ, ਮੈਂ ਦੱਸਣੀ ਤੁਹਾਨੂੰ, ਪਤਾ ਨਹੀਂ ਕਿੱਥੇ ਕਿੱਥੇ ਦੇ ਛੱਡੇ ਆ ਇਹਨਾਂ ਨੇ, ਫੋਟੋਆਂ ਖਿੱਚ ਕੇ ਦੇ ਛੱਡੀਆਂ ਕੋਠਿਆਂ ਦੇ।
ਹੂੰ ਮੈਂ ਤੁਹਾਡੀ ਵਾਰੀ ਨਹੀਂ ਆਈ ਆ।
ਆਂਦੇ ਆਉਂਦੀਆਂ ਗਰੰਟਾਂ ਚੱਲ ਜਾਂਦੀਆਂ, ਪਰ ਸਾਨੂੰ ਕੀ ਪਤਾ ਕਿੱਥੇ ਆਉਂਦੀਆਂ।
ਕੀ ਲੱਗਦਾ ਨਹੀਂ ਜੇਕਰ ਥੱਲੇ ਸੌਂਦੇ ਤੇ ਸ਼ਾਇਦ ਰੱਬ ਨਾ ਕਰੇ ਕੋਈ ਭਾਣਾ ਵਰਤ ਜਾਂਦਾ ਤੇ ਛੱਤ ਵੀ ਡਿੱਗ ਸਕਦੀ ਸੀ?
ਹਾਂਜੀ, ਦੇਖ ਸਕਦੇ ਚੋਂਦੀ ਆ ਨਾ ਸੱਤ ਸਾਰੀ ਚੋਣ ਡਈ।
ਹੂੰ
ਕੱਲ੍ਹ ਤਾਂ ਦੱਸਿਆ ਮਿੱਟੀ ਤਰਪਾਲ ਪੁੱਟ ਕੇ ਮਿੱਟੀ ਪਾਈ, ਉਹ ਝੋਲੀ ਖਾ ਗਈ ਸੱਤ ਫੇਰ ਥੱਲੇ।
ਹੂੰ
ਤੇ ਅਸੀਂ ਡਰਦੇ ਨਹੀਂ ਸੌਂਦੇ ਵੀ ਡਿੱਗ ਪਿਆ ਤੇ ਕੀ ਕਰਨਾ। ਜੀ ਕੋਈ ਥੱਲੇ ਆ ਗਿਆ ਤੇ ਫਿਰ ਕਿੱਧਰ ਜਾਣਾ ਹੈ? ਨੁਕਸਾਨ ਹੋ ਗਿਆ, ਧੀ ਪੁੱਤ ਵਾਪਸ ਨਹੀਂ ਆਉਂਦੇ, ਨਾ ਜੀ ਵਾਪਸ ਆਉਂਦਾ।
ਬੱਚੇ ਨਹੀਂ ਕਹਿੰਦੇ ਵੀ ਮਾਮਾ ਸਾਡਾ ਨਹੀਂ ਘਰ ਬਣਦਾ, ਲੋਕਾਂ ਦੇ ਘਰ ਬਣ ਗਏ ਨੇ, ਸਾਡਾ ਘਰ ਬਦਲੂ ਵਧੂਗਾ? ਬੱਚੇ ਨਹੀਂ ਗੱਲਾਂ ਕਰਦੇ ਇਸ ਤਰ੍ਹਾਂ ਦੀਆਂ?
ਬੱਚੇ ਤੇ ਭਾਜੀ ਐਡਾ ਕੁ ਮੁੰਡਾ ਮੇਰਾ ਉੱਥੇ ਰਮਦਾਸ 'ਚ ਲੱਗਾ ਜੋ ਬੇਕਰੀ 'ਚ ਕੰਮ ਕਰਦਾ, ਦੋ ਹਜ਼ਾਰ ਰੁਪਈਆ ਮਹੀਨੇ ਦਾ ਲੈਣ ਡਿਆ।
ਹੂੰ ਹੂੰ
ਜੇ ਐਡਾ ਕੁ ਮੁੰਡਾ ਮੇਰਾ।
ਤੇ ਕੁੜੀਆਂ?
ਕੁੜੀ ਇੱਕ ਆ ਜੋ, ਇੱਕ ਮੁੰਡਾ ਤੇ ਇੱਕ ਉਹ ਵੱਡੀ ਕੁੜੀ ਉਹ ਉੱਧਰ ਕਿਤੇ ਗਈ ਆ।
ਹੂੰ ਉਹ ਕੀ ਨਾਂ ਤੇਰਾ?
ਦੀਪਕ।
ਦੀਪਕ। ਤੇ ਦੀਪਕ ਕਦੀ ਸੁ- ਸੁਪਨਾ ਨਹੀਂ ਲਿਆ ਵੀ ਤੁਹਾਡਾ ਘਰ ਵੀ ਸੋਹਣਾ ਬਣੇਗਾ ਜੀ?
ਬਣੇ ਜਾ।
ਆਪਣੀ ਸਹੇਲੀ ਦੇ ਘਰ ਸੋਹਣੇ ਇਹਨਾਂ ਦੇ, ਤੁਹਾਡੀ ਸਹੇਲੀਆਂ ਦੇ ਕਿੱਦਾਂ ਦੇ ਘਰ ਆ?
ਹਾਂਜੀ। ਉਹ ਉਹਨਾਂ ਦੀ ਕੋਠਾ ਲੈ ਪਿਆਜ਼ ਲੈਂਟਰ ਬਣਿਆ ਜੋ।
ਤੇ ਤੁਹਾਡਾ ਵੀ ਲੈਂਟਰ ਕਦੀ ਕਿਹਾ ਨਹੀਂ ਸਾਡਾ ਲੈਂਟਰ ਪਵੇ ਕਦੀ?
ਨਹੀਂ।
ਤੇ ਮੰਮਾ ਨੂੰ ਕਦੀ ਕਹਿੰਦੇ ਨੀ ਮੰਮਾ ਆਪਾਂ ਸੋਹਣਾ ਘਰ ਬਣਾਈਏ ਕਦੀ?
ਕਿਹਾ ਜੋ।
ਤੇ ਰੱਬ ਨੂੰ ਕਿਹਾ ਕਦੀ ਰੱਬ ਨੂੰ ਕੋਈ?
ਰੱਬ ਨੂੰ ਕਹੀਦਾ ਹੈ ਨਹੀਂ ਪਾਉਂਦਾ।
ਰੱਬ ਨਹੀਂ ਪਾਉਂਦਾ? ਇੱਕ ਵਾਰੀ ਕਹਿ ਮੇਰੇ ਸਾਹਮਣੇ ਰੱਬ ਨੂੰ, ਕਹਿ ਭਲਾ ਰੱਬ ਨੂੰ, ਕਿਉਂ ਨਹੀਂ ਸੁਣਦਾ ਰੱਬ?
ਰੱਬ ਜੀ ਸਾਡਾ ਕੋਠਾ,
ਤੇ ਬਾਬਾ ਜੀ ਸਾਡੇ ਕੋਠੇ ਪਾ ਦੇ।
ਹੈਂ?
ਰੱਬ ਜੀ ਸਾਡਾ ਵੀ ਕੋਠਾ ਪਾ ਦਿਓ।
ਰੱਬ ਕੀ ਲੱਗਦਾ ਨਹੀਂ ਭੈਣ, ਜਿਵੇਂ ਅਸੀਂ ਦੇਖਦੇ ਆ ਵੀ ਅੱਜ ਕੱਲ੍ਹ ਪੰਛੀ ਜਿਹੜੇ ਨੇ ਉਹਨਾਂ ਦਾ ਵੀ ਆਲਣੇ ਨੇ, ਉਹ ਵੀ ਸਵੇਰੇ ਉੱਠਦੇ ਨੇ, ਸ਼ਾਮਾਂ ਨੂੰ ਆਪਣੇ ਘਰੇ ਜਾ ਵੜਦੇ ਨੇ, ਤੇ ਸਾਡਾ ਉਹ ਵੀ ਆਲਣਾ ਜਿਹੜਾ ਚੰਗੀ ਤਰ੍ਹਾਂ ਸਹੀ ਨਹੀਂ ਹੈਗਾ।
ਹਾਂ ਜੀ, ਉਹ ਤੇ ਗੱਲ ਸਹੀ ਨਹੀਂ ਹੈਗਾ ਸਹੀ, ਤੁਹਾਡੇ ਸਾਹਮਣੇ ਹਾਲਾਤ ਆ।
ਹੂੰ
ਮੇਰਾ ਬੱਚਾ ਵਾ, ਇਹ ਮੇਰੇ ਤਿੰਨਾਂ ਮਹੀਨਿਆਂ ਦਾ ਸੀ ਆ ਛੋਟਾ ਬੇਟਾ, ਜਦੋਂ ਦਾ ਮੈਂ ਇੱਥੇ ਪੈਸੇ ਲਾਉਣ ਡਈ ਥੱਬਿਆਂ ਇਹਦੇ ਲੀਵਰ 'ਚ ਫੰਕਸ਼ਨ ਬਹੁਤ ਰਹਿੰਦੀ ਆ ਹਰਦਮ।
ਹੂੰ ਕੀ ਹੋਇਆ ਕੀ ਇਹਨੂੰ? ਹੂੰ
ਛੇ ਮਹੀਨੇ ਦੋ ਮਹੀਨੇ ਲੰਘਦੇ ਆ। ਹੁਣ ਵੀ ਸਤਾਰਾਂ ਸੌ ਦੇ ਟੈਸਟ ਕਰਾਏ, ਅੱਜ ਲੈ ਕੇ ਆਇਆ ਵਾ ਤੇ ਜਦ ਪਾਣੀ ਜਨਾਲੇ ਆਇਆ, ਦਵਾਈ ਨਹੀਂ ਲਿਆਂਦੀ ਜਾਈ।
ਤੇ ਮੈਨੂੰ ਦੱਸ, ਜੋ ਵਿਆਹ ਕੇ ਆਈ ਆ, ਇਸੇ ਇੱਕੋ ਕਮਰਾ ਹੀ ਆ, ਉਦੋਂ ਦੇ ਹਾਲਾਤ ਇਹੋ ਜਿਹੇ, ਹਾਲਾਤ ਸੁਧਰੇ ਕਿਉਂ ਨਹੀਂ ਆ?
ਪਹਿਲਾਂ ਤਾਂ ਸਾਰਾ ਖੁੱਲ੍ਹਾ ਮੈਦਾਨ ਸੀ, ਮੈਂ ਝੂਠ ਨਹੀਂ ਮਾਰਦੀ, ਪਹਿਲਾਂ ਇੱਕ ਕਮਰੇ 'ਚ ਗੁਜ਼ਾਰਾ ਕਰਦੇ ਰਹੇ ਆ।
ਹੂੰ ਹੂੰ
ਜਦੋਂ ਉਹਦੇ ਬੱਚੇ ਹੋਏ ਉਦੋਂ ਆਪਾਂ ਇਸ ਕਮਰੇ 'ਚ ਆ ਗਏ।
ਹੂੰ
ਫਿਰ ਇਹ ਕਮਰਾ ਪਹਿਲਾਂ ਸਹੀ ਸੀ, ਸਲਾਮਤ ਸੀ।
ਹੂੰ ਹੂੰ
ਜਿਉਂ ਜਿਉਂ ਬਾਰਿਸ਼ਾਂ ਹੋਣ ਲੱਗੀਆਂ ਫਿਰ ਇਹ ਕਮਰਾ ਸਾਰੇ ਖਰਾਬ ਹੋ ਗਿਆ, ਹਾਂ ਖਤਮ ਹੋਣ ਲੱਗਿਆ।
ਖਤਮ ਹੋਣਾ ਪੈਂਦਾ।
ਫਿਰ ਇੱਦਾਂ ਵੇਖੋ ਟੋਏ ਟਾਏ ਇੱਦਾਂ ਪਈ ਗਏ।
ਹੂੰ
ਤੇ ਅਸੀਂ ਤਾਂ ਸੋਚਿਆ ਚਲੋ ਵੀ ਪਾਵਾਂਗੇ, ਜੇ ਸਾਡਾ ਜੇ ਸਾਡੇ ਕੋਲ ਚਾਰ ਪੈਸੇ ਜੁੜ ਵੀ ਜਾਣ ਦਿਹਾੜੀ ਦੇ, ਸਾਡਾ ਮੁੰਡਾ ਮੰਜੀ 'ਤੇ ਪੈ ਜਾਂਦਾ। ਇਹ ਕਰਕੇ ਨਹੀਂ ਬਣਦੇ ਸਾਡੇ ਕੋਲ।
ਪਰ ਮੈਨੂੰ ਇਸ ਵੀ ਮੁੱਖ ਮੰਤਰੀ ਸਾਹਿਬ ਤੇ ਕਹਿੰਦੇ ਨੇ ਵੀ ਪੰਜ ਲੱਖ ਵਾਲਾ ਕਾਰਡ ਬਣਿਆ ਗਰੀਬਾਂ ਦਾ, ਜਿਨ੍ਹਾਂ ਨੂੰ ਕਣਕ ਮਿਲਦੀ ਆ, ਤੁਹਾਡਾ ਕੋਈ ਕਾਰਡ ਬਣਿਆ ਨਹੀਂ, ਤੁਹਾਡਾ ਇਲਾਜ ਫ੍ਰੀ ਨਹੀਂ ਹੁੰਦਾ?
ਨਹੀਂ, ਇਹਦਾ ਨਹੀਂ ਨਾ ਬਣਿਆ, ਬੱਚਿਆਂ ਦੇ ਨਹੀਂ ਸਾਡੇ ਬਣੇ, ਕਿਸੇ ਦੇ ਵੀ ਨਹੀਂ।
ਹੂੰ ਕਣਕ ਕਿੰਨੇ ਜਣੇ ਮਿਲਦੀ ਪਰਿਵਾਰ ਦੇ ਮੈਂਬਰਾਂ ਨੂੰ?
ਪੰਜਾਂ ਨੂੰ।
ਇਹ ਪੰਜ ਵਿੱਚ ਆਉਂਦਾ ਇਹ?
ਆਹ ਮੁੰਡ ਕੁੜੀ ਨਹੀਂ ਆਉਂਦੀ।
ਤੇ ਇਹ ਆਉਂਦਾ ਆ?
ਇਹ ਵਿੱਚ ਪੰਜ ਬੱਚੇ, ਚਾਰ ਬੱਚੇ, ਤਿੰਨ ਆਉਂਦੇ ਤੇ ਪੰਜਾਂ ਦਾ ਇਹਦਾ ਬਣਿਆ ਤੇ ਇਹਦਾ ਕੁੜੀ ਦਾ ਨਹੀਂ ਹੈਗਾ।
ਤੇ ਫਿਰ ਇਹਦਾ ਵੀ ਕਾਰਡ ਬਣਨਾ ਚਾਹੀਦਾ ਵਾ, ਨਹੀਂ ਜਿਹਦਾ ਇਲਾਜ ਹੋਣਾ ਵਾ।
ਇਹਦਾ ਨਹੀਂ ਘਾਟ ਹੈਗਾ, ਘਾਟ ਕਿਸੇ ਬੱਚੇ ਦਾ ਨਹੀਂ ਹੈਗਾ, ਸਿਰਫ ਉਹਨਾਂ ਮੇਰੇ ਬਣਾਇਆ।
ਇੱਕ ਵਾਰੀ ਤਸਵੀਰਾਂ ਜ਼ਰੂਰ ਸਾਂਝੀ ਕਰ ਦਿਓ। ਇੱਕ ਵਾਰੀ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਇਹ ਇੱਟਾਂ ਨੇ ਇਹ ਖੜਾ ਕੀਤੀਆਂ ਨੇ, ਤੁਸੀਂ ਦੇਖ ਸਕਦੇ ਹੋ। ਇਹ ਟਰਾਲੀ ਆ, ਅਸੀਂ ਦੇਖਦੇ ਬਚਪਨ 'ਚ ਅਸੀਂ ਘਰਾਂ ਵਿੱਚ ਦੇਖਦੇ ਹੁੰਦੇ ਸੀ, ਇਹਦੇ ਵਿੱਚ ਅਸੀਂ ਟੀਵੀ ਰੱਖਦੇ ਹੁੰਦੇ ਸੀ। ਮੈਨੂੰ ਵੀ ਯਾਦ ਆ ਜਦੋਂ ਸਾਡੇ ਘਰੇ ਆਏ ਸੀ, ਸਾਨੂੰ ਬੜੀ ਖੁਸ਼ੀ, ਅੱਜ ਤੋਂ ਕਈ ਸਾਲ ਪਹਿਲਾਂ ਦੇਖੀ ਸੀ। ਇਹਦੇ ਵਿੱਚ ਟੀਵੀ ਲਾਇਆ ਜਾਂਦਾ, ਬਾਕੀ ਥੱਲੇ ਭਾਂਡੇ ਵਗੈਰਾ ਸਮਾਨ ਰੱਖਿਆ ਜਾਂਦਾ ਸੀ। ਪਰ ਅੱਜ ਆਹ ਸਭ ਕੁਛ ਵਿਚਾਰਿਆਂ ਦਾ ਬਰਬਾਦ ਹੋ ਗਿਆ, ਬਾਹਰ ਰੱਖਣ ਨੂੰ ਮਜਬੂਰ ਹੋ ਗਏ ਨੇ। ਇਸ ਕਰਕੇ ਸਾਡੀ ਦਾਨੀ ਸੱਜਣਾ ਅਗਾੜੀ ਅਪੀਲ ਆ, ਭਾਈ ਇਸ ਭੈਣ ਦਾ ਕੋਠਾ ਜ਼ਰੂਰ ਪਾ ਦਿਓ, ਕਿਉਂਕਿ ਕੋਠੇ ਦੀ ਬੜੀ ਮੰਗ ਆ। ਬੜੀ ਵਾਰੀ ਫਾਰਮ ਭਰ ਚੁੱਕੇ ਨੇ, ਬੜੀਆਂ ਸਰਕਾਰਾਂ ਆ ਚੁੱਕੀਆਂ ਨੇ, ਪਰ ਕਿਸੇ ਨੇ ਸਾਰ ਨਹੀਂ ਲਈ। ਅੱਜ ਕੋਠੇ ਦੀ ਅਪੀਲ ਕੀਤੀ ਹੈ ਭੈਣ ਨੇ। ਬਹੁਤਾ ਵੱਡਾ ਕੰਮ ਨਹੀਂ ਹੈਗਾ, ਇੱਟਾਂ ਬਹੁਤ ਨਿਕਲ ਜਾਣੀਆਂ ਨੇ। ਇਸੇ ਕੋਠੇ ਨੂੰ ਲੈਂਟਰ ਪਾ ਕੇ ਮੈਨੂੰ ਲੱਗਦਾ ਭਾਵੇਂ ਤੁਸੀਂ ਡਬਲ ਸਟੋਰੀ ਪਾ ਲਓ, ਜਿੰਨਾ ਅੱਜ ਕੱਲ੍ਹ ਬੀਮ ਚੱਲ ਪਏ ਨੇ, ਬਿੱਲਾਂ ਇੰਤਜ਼ਾਮ ਚੱਲ ਗਏ ਨੇ, ਕਿਉਂ ਮੇਨ ਖਰਚਾ ਇੱਟਾਂ ਦਾ ਹੁੰਦਾ। ਤੁਸੀਂ ਦੇਖ ਸਕਦੇ ਹੋ ਮੇਰੇ ਪਿੱਛੇ ਇੱਟਾਂ ਵੀ ਨੇ, ਇਹਦੇ ਵਿੱਚ ਵੀ ਇੱਟ ਬਹੁਤ ਨਿਕਲ ਜਾਣੀ ਆ, ਕਿਉਂਕਿ ਭੈਣ ਦੇ ਛੇ ਜੀ ਨੇ ਪਰਿਵਾਰਕ ਮੈਂਬਰ ਤੇ ਇਹਨਾਂ ਨੂੰ ਮਦਦ ਦੀ ਬਹੁਤ ਲੋੜ ਆ। ਸਾਡੀ ਦਰਸ਼ਕਾਂ ਨੂੰ ਅਪੀਲ ਹੈ ਵੀ ਜੇਕਰ ਕਿਸੇ ਨੇ ਮਦਦ ਕਰਨੀ ਭਾਈ ਸਿੱਧੀ ਆ ਕੇ ਪਰਿਵਾਰ ਨਾਲ ਮਦਦ ਕਰਨ। ਪਿੰਡ ਅਵਾਨ ਰਾਹ ਜਿਹੜਾ ਰਮਦਾਸ ਦੇ ਬਿਲਕੁਲ ਲਾਗੇ ਆ, ਉੱਥੇ ਆ ਕੇ ਮਦਦ ਕਰਨ। ਭੈਣ ਦਾ ਨਾਂ ਜ਼ਰੂਰ ਪੁੱਛ ਲੈਂਦੇ ਆ। ਭੈਣੇ, ਇੱਥੋਂ ਦਾ ਪਤਾ ਐਡਰੈਸ ਦੱਸ ਦੇ, ਕਿਸੇ ਨੇ ਮਦਦ ਕਰਨੀ ਹੋਵੇ ਕਿੱਥੇ ਮਦਦ ਕਰ ਸਕਦੇ ਆ ਕੇ, ਕਿਹਦੇ ਘਰੇ ਆਵੇ?
ਐਡਰੈਸ ਦਾ ਤਾਂ ਮੈਨੂੰ ਪਤਾ ਨਹੀਂ ਜੋ।
ਤੁਹਾਡਾ ਪਤਾ ਕੀ, ਤੁਹਾਡਾ ਕੀ ਨਾਂ ਹੈ ਤੇ ਪਤੀ ਦਾ?
ਮੇਰਾ ਨਾਂ ਜਸਬੀਰ ਕੌਰ। ਜਿੰਦ।
ਜਿੰਦ। ਕੀ ਇਹ ਘਰ- ਇਹ ਵੱਜਦਾ ਪਿੰਡ, ਕਿੱਥੇ ਜਾਣਾ ਹੋਵੇ ਕਿਹਦੇ ਘਰੇ ਜਾਣਾ?
ਹਾਂਜੀ। ਪਿੰਡ ਵਾਣ, ਪਿੰਡ ਵਾਣ ਗਰੀਬ ਦਾਸ।
ਪਿੰਡ ਅਵਾਨ।
ਗਰੀਬ ਦਾਸ ਦੀ ਨਾ ਨਾ ਉਹਦੀ।
ਗਰੀਬਦਾਸ ਗਰੀਬਦਾਸ ਜੀ ਤੋਂ। ਅ, ਵੀਰ ਇਧਰ ਆ ਮੇਰਾ ਪੁੱਤ, ਕੀ ਨਾਂ ਕੀ ਤੇਰਾ?
ਅਭਿਜੋਤ।
ਅਭਿਜੋਤ। ਅਭਿਜੋਤ, ਹੋਇਆ ਕੀ ਤੈਨੂੰ ਪੁੱਤ?
ਅੰਕਲ ਜੀ, ਲੀਵਰ 'ਚ ਗਰਮੀ ਰਹਿੰਦੀ ਤੇ ਸੋ ਗੁਰਦਿਆਂ 'ਚ ਸੋਜ ਪੈਂਦੀ।
ਹੂੰ ਤੇ ਮੈਨੂੰ ਇਹ ਦੱਸ, ਸਕੂਲ ਜਾਂਦਾ ਨਾ, ਕਿਹੜੀ ਕਲਾਸ 'ਚ ਪੜ੍ਹਦਾ?
ਇਹ ਛੇਵੀਂ।
ਛੇਵੀਂ 'ਚ। ਕੀ ਲੱਗਦਾ ਨਹੀਂ ਘਰ ਵੇਖ ਕੇ ਕਦੀ ਕਿਹਾ ਨਹੀਂ ਰੱਬ ਨੂੰ, ਰੱਬਾ ਸਾਡਾ ਵੀ ਘਰ ਬਣਾ ਦੇ ਕਦੇ?
ਆਪਾਂ ਆਖਿਆ ਰੱਬ ਨੂੰ, ਆਖਿਆ ਰੱਬ ਨੂੰ ਘਰ ਬਣਾ।
ਹੂੰ ਉਹ ਰੋਣਾ ਨਹੀਂ, ਰੋਣਾ ਨਹੀਂ ਪੁੱਤ। ਵੇਖੋ, ਤੁਸੀਂ ਦੇਖ ਸਕਦੇ ਹੋ ਪੁੱਤ, ਰੋਣਾ ਨਹੀਂ ਆ। ਛੋਟਾ ਬੱਚਾ, ਅੱਖਾਂ 'ਚੋਂ ਅਥਰੂ ਆ ਗਏ ਨੇ। ਕਹਿੰਦਾ ਰੱਬ ਨੂੰ ਕਈ ਵਾਰੀ ਕਿਹਾ ਵਾ, ਪਰ ਰੱਬਾ ਤੂੰ ਸੁਣਦਾ ਕਿਉਂ ਨਹੀਂ? ਰੱਬਾ ਇਹਨਾਂ ਗਰੀਬਾਂ ਦੀ ਸੁਣ ਲਿਆ ਕਰ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ। ਰੱਬ ਕਿਉਂ ਅੰਤ ਲੈਂਦਾ ਕਿਸੇ ਦਾ? ਇੱਧਰ ਮਾਰ ਹੋਈ ਜਾਂਦੀ ਆ, ਹੈਂ, ਇੱਧਰ ਪੁੱਤ ਹੋਈ ਜਾਂਦਾ ਵਾ। ਹਾਲਾਤ ਦੇਖ ਲਓ ਕੀ ਨੇ। ਰੱਬਾ ਇਹਨਾਂ ਦਾ ਘਰ ਬਣਾ ਦੇ। ਬੱਚਿਆਂ ਦੀ ਬਹੁਤੀ ਵੱਡੀ ਮੰਗ ਨਹੀਂ ਆ, ਛੋਟੀ ਜਿਹੀ ਮੰਗ ਆ। ਪੁੱਤ, ਰੱਬ ਨੇ ਤੇਰਾ ਘਰ ਬਣਾ ਦੇਣਾ, ਹੁਣ ਟੈਨਸ਼ਨ ਲੈ ਤੂੰ, ਤੇਰਾ ਘਰ ਸੋਹਣਾ ਬਣ ਜਾਣਾ ਵਾ। ਗੁ- ਜਾਨਾ ਗੁਰਦੁਆਰਾ ਸਾਹਿਬ ਜਾ ਕੇ ਪਾਠ ਕਰਦਾ ਹੁੰਦਾ ਉਹ ਤੇ ਜਾਇਆ ਕਰ ਨਾ, ਰੱਬ ਕੋ ਮੱਥਾ ਟੇਕਿਆ ਕਰ, ਉੱਥੇ ਅਰਦਾਸ ਬੇਨਤੀ ਕਰਿਆ ਕਰ ਬਾਬਾ ਜੀ ਕੋ, ਫਿਰ ਰੱਬ ਦੇਊਗਾ ਤੁਹਾਨੂੰ। ਬਿਲਕੁਲ, ਬੱਚੇ ਨੇ ਛੋਟੇ ਨੇ, ਰੱਬੀ ਰੂਹਾਂ ਨੇ। ਭੈਣੇ ਅੱਖਾਂ ਨਾ ਭਰ, ਮਨ ਨਾ ਭਰ, ਕੋਈ ਗੱਲ ਨਹੀਂ। ਤੇਰੇ ਪੁੱਤ ਦਾ ਮਨ ਭਰ ਗਿਆ, ਰੱਬੀ ਰੂਹਾਂ ਨੇ, ਮੈਂ ਸੁਣ ਲਿਆ ਪੁੱਤ ਕੋ, ਹੁਣ ਤੇਰਾ ਘਰ ਛੇਤੀ ਬਣ ਜਾਣਾ। ਤੇ ਤੇਰਾ ਅੱਖਾਂ 'ਚ ਪਾਣੀ ਕਿਉਂ ਆ ਗਿਆ ਜਦੋਂ ਪੁੱਤ ਦਾ ਇੱਥੇ ਕਹਿ ਰਿਹਾ ਸੀ ਤੇ?
ਕਿਉਂਕਿ ਉਹ ਠੀਕ ਨਹੀਂ ਰਹਿੰਦਾ, ਚੱਤੇ ਪੈ ਤੇ ਦਵਾਈ ਉਹਦੀ ਚੱਲਣ ਡਈ ਆ।
ਹੂੰ
ਹਾਂਜੀ, ਇਸ ਕਰਕੇ ਵੀ ਜਿਹੜਾ ਅਸੀਂ ਪੈਸਾ ਚਾਰ ਜੋੜ ਵੀ ਲਈਏ ਨਾ ਤੇ ਸਾਡੇ ਮੁੰਡੇ ਦੇ ਉਸੇ ਵੇਲੇ ਡਿੱਗ ਪੈਂਦਾ, ਬਿਮਾਰੀ ਕੋਈ ਨਾ ਕੋਈ ਸ਼ੁਰੂ ਹੋ ਜਾਂਦੀ ਹੈ ਨਾ।
ਹੂੰ ਹੂੰ
ਬੜੇ ਧੱਕੇ ਖਾਦੇ, ਮੈਂ ਬੜੀ ਬੜੀ ਦੂਰ ਤੱਕ ਲੈ ਕੇ ਗਈ ਇਹਨੂੰ, ਪਰ ਇਲਾਜ ਵੀ ਪੂਰਾ ਕਰਾਉਣ ਡਈ ਆ।
ਹੂੰ
ਸਿਰਫ ਦੋ ਮਹੀਨੇ ਲੰਘਦੇ ਆ, ਦੋ ਮਹੀਨੇ ਲੰਘਦੇ ਬਸ।
ਹੂੰ
ਪਤਾ ਨਹੀਂ ਇਹ ਐਲਰਜੀ ਦੇ ਵੀ ਟੈਸਟ ਕਰਾ ਲਿਆ, ਅਠਾਰਾਂ ਸੌ ਦਾ ਟੈਸਟ ਹੋਇਆ ਵਾ, ਅੱਜ ਲਿਆਂਦਾ ਟੈਸਟ।
ਹੂੰ ਹੂੰ
ਹੁਣ ਆਂਦੇ ਵੀ ਇਕੱਲਾ ਤਿੰਨ ਹਜ਼ਾਰ ਦਾ ਇੱਕ ਟੈਸਟ ਹੋਣਾ, ਉਹ ਅੰਦਰ ਪਤਾ ਲੱਗੂ ਵੀ ਕਿਹੜੀ ਚੀਜ਼ ਤੋਂ ਐਲਰਜੀ ਹੋਣ ਡਈ ਆ।
ਉਹ ਵੀ ਬੇਟੀ ਤੁਹਾਡੀ ਹੈ?
ਨਹੀਂ, ਉਹ ਮੇਰੀ ਬੇਟੀ ਹੈ ਨਹੀਂ ਘਰ, ਉਹ ਗਈ ਕਿਤੇ।
ਹੂੰ ਠੀਕ ਹੈ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਿਆ, ਪਰਿਵਾਰ ਦਾ ਦੁੱਖ ਨਹੀਂ ਦੇਖਿਆ ਜਾਂਦਾ, ਅੱਖਾਂ 'ਚੋਂ ਅਥਰੂ ਆ ਗਏ ਨੇ। ਮੈਨੂੰ ਲੱਗਦਾ ਕਿਤੇ ਰੱਬ ਵੀ ਰੋ ਪਾਊਗਾ। ਇਸ ਕਰਕੇ ਸਾਡੀ ਵੀ ਦਾਨੀ ਸੱਜਣਾ ਅਗਾੜੀ ਅਪੀਲ ਆ, ਇਸ ਵੀਡੀਓ ਤੋਂ ਬਾਅਦ ਇਸ ਪਰਿਵਾਰ ਦੀ ਮਦਦ ਜ਼ਰੂਰ ਕਰਿਓ। ਪਰ ਮੈਨੂੰ ਲੱਗਦਾ ਵੀ ਇਸ ਵੀਡੀਓ ਤੋਂ ਬਾਅਦ ਲੋਕੀ ਬਹੁਤ ਪਿਆਰ ਦੇਣਗੇ ਤੇ ਜਲਦੀ ਇਸ ਪਿੰਡ ਵਿੱਚ ਆਵਾਂਗੇ, ਇੱਥੇ ਆ ਕੇ ਫਿਰ ਮੂੰਹ ਮਿੱਠਾ ਵੀ ਕਰਾਵਾਂਗੇ, ਨੀਂਹ ਪੱਥਰ ਵੀ ਰੱਖਾਂਗੇ ਤੇ ਇਸ ਘਰ ਦੀ ਛੱਤ ਦੀ ਨਵੀਂ ਸ਼ੁਰੂਆਤ ਵੀ ਕਰਾਂਗੇ। ਮੈਨੂੰ ਲੱਗਦਾ ਭੈਣੇ ਤੇ ਜਲਦੀ ਤੇਰੇ ਘਰੇ ਵਾਪਸ ਅਸੀਂ ਪਿੰਡ ਆਵਾਂਗੇ। ਆ ਜਿਹੜਾ ਪਹਿਲਾਂ ਢੱਠਿਆ ਘਰ ਇਹ ਨਹੀਂ ਨਹੀਂ ਆਊਗਾ, ਸੋ ਵਧੀਆ ਤੇ ਸੋਹਣਾ ਘਰ ਬਣਾਵਾਂਗੇ ਤੇਰਾ।
ਠੀਕ ਹੈ, ਜੋ ਬਹੁਤ ਬਹੁਤ ਮਿਹਰਬਾਨੀ ਹੋਊਗੀ, ਧੰਨਵਾਦ ਕਰਾਂਗੇ ਬਹੁਤ ਜ਼ਿਆਦਾ ਜੇ ਸਭ ਭਾਜ ਕਰਨਗੇ ਤੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸਾਡੀ ਦਰਸ਼ਕਾਂ ਨੂੰ ਅਪੀਲ ਆ, ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਵੱਧ ਤੋਂ ਵੱਧ। ਹੁਣ ਆਉਣ ਵਾਲਾ ਸਮਾਂ ਦੇਖਾਂਗਾ ਵੀ ਕਿੰਨਾ ਕੁ ਲੋਕ ਮਦਦ ਕਰਦੇ ਨੇ, ਕਿੰਨੇ ਕੁ ਪਰਿਵਾਰ ਦੀ ਇਸ ਦੀ ਜਿਹੜੀ ਆ ਸਾਰ ਲੈਂਦੇ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਅਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।